ਸਮਰਾਲਾ 'ਚ ਅੱਜ ਪਏ ਭਾਰੀ ਮੀਂਹ ਨੇ ਮਾਰਕੀਟ ਕਮੇਟੀ ਦੇ ਦਾਅਵਿਆਂ ਅਤੇ ਪ੍ਰਬੰਧਕਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਦਾਣਾ ਮੰਡੀ ਵਿੱਚ ਕਿਸਾਨਾਂ ਦੀ ਕੀਮਤੀ ਫਸਲ ਪਾਣੀ ਵਿੱਚ ਰੁੜਦੀ ਹੋਈ ਨਜ਼ਰ ਆਈ। ਮੀਂਹ ਦੇ ਕਾਰਨ ਬੇਹੱਦ ਕਿਸਾਨਾਂ ਦੀ ਫਸਲ ਭਿੱਜ ਗਈ, ਜਿਸ ਕਾਰਨ ਕਿਸਾਨਾਂ ਨੂੰ ਲੱਖਾਂ ਰੁਪਇਆਂ ਦਾ ਆਰਥਿਕ ਨੁਕਸਾਨ ਹੋਇਆ। ਕਿਸਾਨ ਦਰਦ ਨਾਲ ਭਰਿਆ ਹੋਇਆ ਦਿਲ ਲੈ ਕੇ ਆਪਣੀ ਮਿਹਨਤ ਦੀ ਕਮਾਈ ਡੁੱਬਦੀ ਹੋਈ ਦੇਖਦੇ ਰਹਿ ਗਏ। ਇਸ ਮਾਮਲੇ 'ਚ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਮੰਡੀ 'ਚ ਪਹੁੰਚੇ ਅਤੇ ਮਾਰਕੀਟ ਕਮੇਟੀ ਸਮਰਾਲਾ ਦੀ ਕਾਰਗੁਜ਼ਾਰੀ ਨੂੰ ਪੂਰੀ ਤਰ੍ਹਾਂ ਨਾਕਾਮ ਦੱਸਿਆ। ਉਹਨਾਂ ਮੰਗ ਕੀਤੀ ਕਿ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਤੁਰੰਤ ਕੀਤੀ ਜਾਵੇ ਅਤੇ ਭਵਿੱਖ ਵਿੱਚ ਇਸ ਤਰ੍ਹਾਂ ਦੀ ਲਾਪਰਵਾਹੀ ਨਾ ਹੋਵੇ, ਇਸ ਲਈ ਠੋਸ ਕਦਮ ਚੱਕੇ ਜਾਣ।
ਅਹ ਕੀ ਨਾਮ ਪ੍ਰਧਾਨ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਅਹ ਮੰਡੀ ਦੇ ਹਾਲਾਤ ਜੋ ਅੱਜ ਬਾਰਿਸ਼ ਤੋਂ ਬਾਅਦ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਦੇਖ ਕੇ?
ਦੇਖੋ, ਜਿਹੜੇ ਮੰਡੀ ਦੇ ਹਾਲਾਤ ਨੇ ਬਿਲਕੁਲ ਨਕਾਰਾ ਕਹਿ ਸਕਦੇ ਆ ਆਪਾਂ ਜਿਹੜਾ ਮਾਰਕੀਟ ਦਾ ਸਮਰਾਲਾ ਦੇ ਪ੍ਰਬੰਧ ਨੇ। ਸਮਰਾਲਾ ਨਹੀਂ, ਮਾਛੀਵਾੜਾ ਵੀ ਲਾ ਲਈਏ ਆਪਾਂ, ਆਲੇ ਦੁਆਲੇ ਕਿਤੇ ਵੀ ਕੋਈ ਪ੍ਰਬੰਧ ਸਹੀ ਨਹੀਂ ਹੈਗਾ। ਖਾਸ ਕਰਕੇ ਸਮਰਾਲੇ ਦਾ ਸਾਡੇ ਆ ਮੱਕੀ ਤਰੀ ਫਿਰਦੀ ਆ, ਖੁੱਲ੍ਹੇ ਅਸਮਾਨ ਦੇ ਵਿੱਚ ਪਈ ਆ। ਜੱਟਾਂ ਦੀ ਅ, ਸੋਨੇ ਵਰਗੀ ਫਸਲ ਪਾਲੀ ਹੋਈ, ਪੁੱਤਾਂ ਵਾਂਗ ਪਾਲ ਕੇ ਅੱਜ ਇੱਥੇ ਪਾਣੀ ਦੇ ਵਿੱਚ ਐ ਤਰਦੀ ਜਾਂਦੀ ਸੀ। ਕੁਆਂਟਲਾਂ ਦੇ ਹਿਸਾਬ ਨਾਲ ਜਿਹੜੀ ਮੱਕੀ ਆ ਉਹ ਪਾਣੀ ਦੇ ਵਿੱਚ ਵਹਿ ਗਈ ਆ, ਜਿਹਦੀ ਜ਼ਿੰਮੇਵਾਰੀ ਬਣਦੀ ਆ ਮਾਰਕੀਟ ਕਮੇਟੀ ਦੀ। ਇਹ ਲੱਖਾਂ ਰੁਪਈਆ ਫੀਸ ਇਹਨਾਂ ਨੂੰ ਜਾਂਦੀ ਆ, ਤਨਖਾਹਾਂ ਮਿਲਦੀਆਂ ਨੇ ਸਰਕਾਰਾਂ ਦੇ ਉੱਤੋਂ, ਪਰ ਇਹਨਾਂ ਦਾ ਕੋਈ ਵੀ, ਮੈਂ ਹਰ ਸੀਜ਼ਨ 'ਚ ਦੇਖਦਾ ਵੀ ਇਹਨਾਂ ਦਾ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹੁੰਦਾ। ਕਿਉਂ?
ਤੁਸੀਂ ਤੁਸੀਂ ਦੇਖਿਆ ਘੁੰਮ ਕੇ ਮੰਡੀ ਦੇ ਵਿੱਚ ਵੀ ਕਿੰਨੀ ਕੁ ਮੱਕੀ ਜਿਹੜੀ ਨੰਗੀ ਪਈ ਹੈ?
ਵੀਰ ਜੀ, ਤੁਸੀਂ ਸਾ ਆਲੇ ਦੁਆਲੇ ਨੇ ਕੈਮਰਾ ਮਾਰ ਕੇ ਦੇਖ ਲਓ, ਸਾਰੀ ਮੱਕੀ ਨੰਗੀ ਪਈ ਆ। ਹੁਣ ਢੱਕਣ ਲੱਗੇ ਨੇ ਕਿਉਂਕਿ ਆ ਕੋਈ ਪ੍ਰਬੰਧ ਹੀ ਨਹੀਂ ਹੈਗਾ। ਆਹ ਦੇਖੋ, ਆਹ ਥੱਲੇ ਜਾ ਕੇ ਦੇਖ ਲਓ ਤੁਸੀਂ, ਪਾਣੀ ਦੇ ਵਿੱਚ ਤਰੀ ਜਾਂਦੀ ਆ ਮੱਕੀ। ਕੋ ਇੱਥੋਂ ਅੱਜ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਦੇਖੋ ਕਿ ਪਾਣੀ ਦੇ ਵਿੱਚ ਐ ਫੁੱਲ ਸਪੀਡ ਦੇ ਨਾਲ ਜਾ ਰਹੀ ਸੀ।
ਜਿਸ ਤਰ੍ਹਾਂ ਕਿ ਦੇਖ ਰਹੇ ਹਾਂ ਮੱਕੀ ਪਾਣੀ ਨਾਲ ਭਿੱਜ ਕੇ ਗਿੱਲੀ ਹੋ ਚੁੱਕੀ ਹੈ, ਕੀ ਇਹਦਾ ਨੁਕਸਾਨ ਵੀ ਹੋਊ ਅੱਗੇ ਅੱਗੇ ਜਦੋਂ ਧੁੱਪ ਲੱਗੂ?
ਨੁਕਸਾਨ ਇਹਦਾ ਦੇਖੋ ਜੀ, ਜਿਹੜਾ ਵਪਾਰੀ ਆ ਉਹਨੇ ਇੱਕਦਮ ਰੇਟ ਘੱਟ ਕਰਨਾ, ਕਿਸਾਨ ਦੀ ਜਿਹੜੀ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਲੁੱਟ ਹੋਣੀ ਆ, ਕਿਉਂਕਿ ਮੀਂਹ ਦਾ ਬਹਾ ਇੱਕ ਬਹਾਨਾ ਲਾਇਆ ਜਾਣਾ ਵੀ ਗਿੱਲੀ ਹੋ ਗਈ ਆ। ਕਿਸਾਨ ਦਾ ਜਿਹੜਾ ਰੇਟ ਆ ਵਪਾਰੀ ਨੇ ਰਲ ਕੇ ਇਹਦਾ ਥੱਲੇ ਕਰਾ ਦੇਣਾ ਵਾ।
ਮੈਂ ਦੇਖਣ ਨੂੰ ਮਿਲਦਾ ਕਿ ਹਰ ਵਾਰ ਮਾਰਕੀਟ ਕਮੇਟੀ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਤੇ ਜੋ ਅੱਜ ਦੇਖਣ ਨੂੰ ਮਿਲਦਾ ਹੈ, ਜੋ ਪ੍ਰਬੰਧ ਦੀ ਪੋਲ ਖੁੱਲ੍ਹਦੀ ਹੈ, ਇਹ ਕਿਉਂ ਆਪਣੇ ਜੋ ਪ੍ਰਬੰਧ ਪੁਖਤਾ ਕਿਉਂ ਨਹੀਂ ਰੱਖਦੇ?
ਹਾਂਜੀ।
ਬਾਈ ਜੀ, ਜਿੰਨੀਆਂ ਵੀ ਗੱਲਾਂ ਨੇ ਇਹ ਦਫ਼ਤਰੀ ਕਿਤਾਬੀ ਨੇ, ਗਰਾਊਂਡ ਲੈਵਲ ਦੇ ਉੱਤੇ ਕੋਈ ਵੀ ਇਹਨਾਂ ਦਾ ਕੋਈ ਠੋਸ ਪ੍ਰਬੰਧ ਨਹੀਂ ਹੁੰਦਾ। ਚਾਹੇ ਆਪਾਂ ਕਿਸੇ ਵੀ ਪੱਧਰ ਨੂੰ ਲੈ ਲਈਏ, ਅਸੀਂ ਹਰ ਵਾਰ ਇਹਨਾਂ ਨੂੰ ਮੰਗ ਪੱਤਰ ਦਿੰਦੇ ਆ, ਪਰ ਇਹ ਹਰ ਟੈ ਹਰ ਵਾਰ ਨਾਕਾਮ ਰਹਿੰਦੇ ਨੇ ਹਰ ਪ- ਪ੍ਰਬੰਧ ਕਰਨ ਦੇ ਵਿੱਚ।
ਹਰ ਵਾਰ ਦੇਖਣ ਨੂੰ ਇਹ ਵੀ ਮਿਲਦਾ ਹੈ, ਇਹ ਗੱਲ ਕਹੀ ਜਾਂਦੀ ਹੈ ਕਿ ਇੱਕੋ ਦਮ ਮੀਂਹ ਆ ਗਿਆ, ਪਰ ਉਸ ਤੋਂ ਬਾਅਦ ਹਾਲਾਤ ਜੋ ਹੁੰਦੇ ਨੇ ਉਹ ਮਾੜੇ ਹੋਏ ਹੁੰਦੇ ਨੇ।
ਦੇਖੋ ਜੀ, ਮੀਂਹ ਤਾਂ ਅੱਜ ਸਵੇਰ ਦਾ ਹੀ ਬੱਦਲ ਹੋਇਆ ਸੀ, ਸਾਨੂੰ ਪਤਾ ਸੀ, ਕਿਉਂਕਿ ਜੂਨ ਦਾ ਮਹੀਨਾ ਤਾਂ ਸਾਡਾ ਚੜ੍ਹ ਗਿਆ। ਹਾੜ੍ਹ ਦੇ ਮਹੀਨੇ 'ਚ ਆਪਾਂ ਅੱਗੇ ਜੱਟ ਕਹਿੰਦੇ ਸੀ ਵੀ ਪੱਕੇ ਹੀ ਮੀਂਹ ਆਉਂਦੇ ਨੇ। ਸਾਨੂੰ ਹਾੜ੍ਹ ਦੇ ਮਹੀਨੇ ਦੇ ਵਿੱਚ ਤਾਂ ਆਪਣੀ ਪ- ਪ੍ਰਬੰਧ ਪੂਰੇ ਰੱਖਣੇ ਚਾਹੀਦੇ ਨੇ ਮੰਡੀ ਬੋਰਡ ਨੂੰ। ਯਾਰ ਪਤਾ ਵਾ ਜਿਵੇਂ ਹੜ੍ਹ ਵਾ- ਹੜ੍ਹ ਵਿਭਾਗ ਵਾਲੇ ਰੱਖਦੇ ਨੇ ਵੀ ਕਿਸ਼ਤੀਆਂ ਤਿਆਰ ਆ, ਤੇ ਇਹਨਾਂ ਦਾ ਕੋਈ ਪ੍ਰਬੰਧ ਹੀ ਨਹੀਂ ਹੈਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਦ- ਜ- ਕਿਸਾਨਾਂ ਦਾ ਜੋ ਨੁਕਸਾਨ ਹੋਇਆ, ਇਹਦੀ ਵੀ ਭਰਪਾਈ ਹੋਵੇ। ਦੇਖੋ ਆਹ ਕਿੰਨੀ ਦੋ ਦੋ ਕੁਆਂਟਲ, ਚਾਰ ਚਾਰ ਕੁਆਂਟਲ ਆਮ ਤਰਕੇ ਚਲੀ ਗਈ। ਜਿਹੜੇ ਅਧਿਕਾਰੀ ਨੇ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਜਿਨ੍ਹਾਂ ਦੀ ਡਿਊਟੀ ਬਣਦੀ ਆ ਵੀ ਉਹ ਯਾਰ ਉਹਨਾਂ ਨੂੰ ਮੰਡੀ ਦੇ ਵਿੱਚ ਕੀ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣ।
ਕੀ ਨਾਮ ਹੈ ਤੁਹਾਡਾ ਜੀ?
ਅਮਰ ਸਿੰਘ।
ਤੇ ਤੁਸੀਂ ਅੱਜ ਦਾਣਾ ਮੰਡੀ ਆਏ ਸੀ?
ਹਾਂਜੀ।
ਮੱਕੀ ਦੀ ਫਸਲ ਮੀਂਹ ਪਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ, ਮੱਕੀ ਦੀ ਫਸਲ ਲੈ ਕੇ। ਮੀਂਹ ਪੈ ਗਿਆ, ਪੰਜ ਕਿੱਲਿਆਂ ਦੀ ਫਸਲ ਹੈ, ਬਹੁਤ ਨੁਕਸਾਨ ਹੋ ਗਿਆ ਹੁਣ।
ਕਦੋਂ ਲੈ ਕੇ ਆਏ ਸੀ ਫਸਲ?
ਪਰਸੋਂ।
ਤੇ ਰੇਟ ਲੱਗਿਆ ਨਹੀਂ ਸੀ ਹਲੇ?
ਨਾ, ਪੰਦਰਾਂ ਤਰੀਕ ਨੂੰ ਲੱਗਿਆ ਨਹੀਂ ਹੈ।
ਹੁਣ ਤਾਂ ਜ- ਜਿਹੜਾ ਗਿੱਲੀ ਹੋ ਗਈ।
ਹੁਣ ਗਿੱਲੀ ਹੋ ਗਈ, ਹੁਣ ਸੁੱਕੇ ਤੇ ਲੱਗੂ, ਚਾਹੇ ਦੋ ਦਿਨ ਸੁੱਕ ਜਾ, ਚਾਹੇ ਇੱਕ ਦਿਨ ਸੁੱਕ ਜਾ।
ਜਿਵੇਂ ਮੀਂਹ ਪੈਣ ਨਾਲ ਰੁੜਦੀ ਵੀ ਹੈ ਫਸਲ ਜੀ।
ਰੁੜਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨੁਕਸਾਨ ਹੈ, ਮਾ- ਮੁਆਵਜ਼ਾ ਮਿਲ ਜਾਵੇ ਤਾਂ ਚੰਗਾ, ਸਰਕਾਰ ਕੋ ਦੇ ਦੇਵੇ ਮਾੜਾ ਮੋਟਾ।
ਹਾਂ।
ਪੰਜ ਕਿੱਲਿਆਂ ਦੀ ਕਿੰਨੀ ਕੁ ਇਹ ਤੁਸੀਂ ਜਿਹੜੀ ਮੱਕੀ ਲਈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਤੇ ਪੈਂਤੀ ਕੁਆਂਟਲ ਇਹ ਮੱਕੀ ਨਿਕਲਦੀ ਹੁੰਦੀ ਹੈ, ਜਿਹੜੇ ਹੁਣ ਘਟਣਗੇ ਕੁਆਂਟਲ ਉਹ ਨੁਕਸਾਨ ਹੈ ਨੁਕਸਾਨ ਹੈ। ਪੰਜ ਕੁਆਂਟਲ ਵੀ ਘਟ ਸਕਦੀ ਹੈ, ਚਾਰ ਵੀ, ਛੇ ਵੀ।
ਕਿਸ ਤਰ੍ਹਾਂ ਦੇ ਲੱਗੇ ਜਿਹੜੇ ਮਾਰਕੀਟ ਕਮੇਟੀ ਵੱਲੋਂ ਇੰਤਜ਼ਾਮ ਕੀਤੇ ਗਏ?
ਹਾਂਜੀ।
ਮਾਰਕੀਟ ਕਮੇਟੀ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ, ਸਹੀ ਕੀਤੇ ਗਏ ਨੇ?
ਮਾਰਕੀਟ ਵਾਲਾ ਕੋਈ ਇੱਥੇ ਆਇਆ ਹੀ ਨਹੀਂ, ਨਾ ਪਾਣੀ ਦਾ ਇੰਤਜ਼ਾਮ ਆ, ਕੋਈ ਕੋਈ ਪ੍ਰਬੰਧ ਨਹੀਂ ਪਾਣੀ ਪੂਣੀ ਦਾ।